Sultanpur Lodhi ਦੇ ਪਿੰਡ ਰਾਮਪੁਰ ਗੋਰੇ ਦਾ ਕਿਸਾਨ ਪ੍ਰਤਾਪ ਸਿੰਘ ਦਾ ਪਰਿਵਾਰ ਹੜ੍ਹਾਂ ਤੋਂ ਲੋਕਾਂ ਨੂੰ ਬਚਾਉਣ ਲਈ ਪਾਣੀ ਦੇ ਵਿੱਚ ਬੇੜੀਆਂ ਚਲਾ ਕੇ ਲੋਕਾਂ ਨੂੰ ਪਾਰ ਲਗਾਉਂਦਾ ਸੀ, ਪਰ ਹੁਣ ਖੁਦ ਲੋਕਾਂ ਤੋਂ ਮਦਦ ਮੰਗ ਰਿਹਾ ਹੈ। ਇਸ ਕਿਸਾਨ ਦਾ ਘਰ ਹੜ੍ਹਾਂ ਦੀ ਚਪੇਟ ਵਿੱਚ ਆ ਗਿਆ ਸੀ ਅਤੇ ਉਸ ਦੀ ਕਰੀਬ ਡੇਢ ਕਿੱਲਾ ਜ਼ਮੀਨ ਦੇ ਵਿੱਚ ਹਜੇ ਤੱਕ ਵੀ ਰੇਤ ਅਤੇ ਮਿੱਟੀ ਫਸੀ ਹੋਈ ਹੈ, ਜਿਸ ਕਾਰਨ ਉਹ ਖੇਤੀ ਵੀ ਨਹੀਂ ਕਰ ਸਕਦਾ। ਉਸ ਤੋਂ ਪਹਿਲਾਂ ਉਸਨੇ ਆਪਣੀ ਜ਼ਮੀਨ ਗਹਿਣੇ ਪਾ ਕੇ ਲੱਤ ਦਾ ਇਲਾਜ ਕਰਵਾਇਆ ਸੀ, ਪਰ ਉਹ ਕਾਮਯਾਬ ਨਹੀਂ ਹੋ ਸਕਿਆ ਤੇ ਹੁਣ ਉਹ ਠੀਕ ਢੰਗ ਦੇ ਨਾਲ ਚੱਲਣ ਫਿਰਨ ਤੋਂ ਵੀ ਆਵਾਜ਼ਾਰ ਹੈ। ਘਰ ਦੇ ਵਿੱਚ ਪਰਿਵਾਰ ਦਾ ਰਹਿਣ ਵਸਣ ਬੜਾ ਔਖਾ ਹੋਇਆ ਪਿਆ ਹੈ ਤੇ ਜਿਸ ਦੇ ਚੱਲਦੇ ਕਰਜ਼ੇ 'ਚ ਡੁੱਬਿਆ ਇਹ ਕਿਸਾਨ ਸਹਾਰਾ ਲੱਭ ਰਿਹਾ ਹੈ ਅਤੇ ਸਰਕਾਰ ਨੂੰ ਮਦਦ ਦੀ ਗੁਹਾਰ ਲਗਾ ਰਿਹਾ ਹੈ।
ਅ, ਮੇਰਾ ਨਾਮ ਪ੍ਰਤਾਪ ਸਿੰਘ, ਪਿੰਡ ਰਾਮਪੁਰ ਗੌਰੇ ਦੇ ਰਹਿਣ ਵਾਲੇ ਹਾਂ ਜੀ।
ਕੀ ਕਾਰਨ ਬਣੇ ਕਿ ਇਸ ਕੱਖਾਂ ਦੀ ਖੁੱਲੀ 'ਚ ਰਹਿਣ ਲਈ ਮਜਬੂਰ ਹੋਏ?
ਇਹ ਹੜ੍ਹ ਕਾਰਨ ਜੀ, ਜਦੋਂ ਹੜ੍ਹ ਦੇ ਨਾਲ ਘਰ ਸਮਾਨ ਸਾਰਾ ਕੁਝ ਰੁੜ ਗਿਆ ਜੀ, ਉਹਦੇ ਕਾਰਨ ਹੁਣ ਕੋਈ ਸਰਕਾਰ ਵੱਲੋਂ ਕੋਈ ਮਾਲੀ ਮਦਦ ਦਿੱਤੀ ਨਹੀਂ ਗਈ। ਉਹਦੇ ਕਾਰਨ ਕਈ ਬੰਦੇ ਲੱਗ ਦਿਹਾੜੀ ਤੇ ਕੱਖਾਂ ਦੀ ਪੁੱਲੀ ਬਣਾਈ ਗਈ ਇੱਕ ਪਰਿਵਾਰ ਦੇ ਅੰਦਰ ਜੀ ਜਿਹੜੇ ਰਹਿ ਸਕੀਏ। ਉਹਦੇ ਕਾਰਨ ਇਹ ਜਿਹੜੇ ਕਿ ਰਹਿ ਰਹੇ ਆ, ਮਜਬੂਰ ਆ ਰਹਿਣ ਨੂੰ, ਹੋਰ ਕਿੱਥੇ ਰਹੀਏ? ਨਾ ਸਰਕਾਰ ਕੋਈ ਸਾਡੀ ਕੋਈ ਸਾਰ ਲਵੇ, ਸਾਡਾ ਕੋਈ ਘਰ ਬਣ ਜੇ ਤੇ ਕਿੱਥੇ ਮਜਬੂਰ ਆ ਅਸੀਂ, ਬੱਚੇ ਛੋਟੇ ਛੋਟੇ, ਮੈਂ ਕਰਨ ਜੋਗਾ ਕੋਈ ਨਹੀਂ।
ਬੱਚੇ ਵੀ ਛੋਟੇ ਛੋਟੇ ਸਾਡੇ।
ਮੈਂ ਤੁਹਾਨੂੰ ਦੱਸਿਆ ਪਹਿਲੇ ਵੀ ਲੱਤ ਤੋਂ ਮੈਂ ਨਹੀਂ ਕਰ ਸਕਦਾ ਜਿਹੜਾ ਕੰਮ ਆਪਦਾ ਕਰੂੰਗਾ, ਕਮਾ ਲੂੰਗਾ, ਕਰ ਲੂੰਗਾ, ਪਰ ਕਿਸੇ ਤੋਂ ਇਹ ਵੀ ਵਢਾ ਕੇ ਕੱਖ ਤਾਂ ਛੰਨ ਬਣਾਈ ਹੈ ਇੱਕ, ਛੰਨ ਦੇ ਵਿੱਚ ਰਹਿਣ ਨੂੰ ਮਜਬੂਰ। ਸਰਕਾਰ ਸਾਡੀ ਮਦਦ ਕਰੇ, ਸਾਨੂੰ ਕੋਈ ਵੀ ਸਹਾਇਤਾ ਕਰੇ, ਸਾਡੀ ਪਰਿਵਾਰ ਵਾਸਤੇ, ਪਾਲਣ ਪੋਸ਼ਣ ਵਾਸਤੇ ਵੀ ਕੋਈ ਸਹਾਇਤਾ ਕਰਨ, ਕੋਈ ਸੱਜਣ ਦਾਨੀ ਕੋਈ ਮਦਦ ਕਰਨ ਸਾਡੀ, ਜੋ ਅਸੀਂ ਆਪਦਾ ਕਾਂ ਗੁਜ਼ਾਰਾ ਕਰ ਸਕੀਏ।
ਲੱਤ ਨੂੰ ਕੀ ਦਿੱਕਤ ਹੈ?
ਲੱਤ ਨੂੰ ਦਿੱਕਤ ਹੈ ਜੀ, ਮੇਰੇ ਕੱਖ ਲੱਗ ਗਿਆ ਪਹਿਲੋਂ, ਜਦੋਂ ਡੇਢ ਦੋ ਸਾਲ ਪਹਿਲੋਂ, ਡੇਢ, ਉਦੋਂ ਤੋਂ ਬੇੜੀ ਚਲਾਉਣਾ, ਉਦੋਂ ਤੋਂ ਕੱਖ ਲੱਗਾ। ਉਹ ਕੱਖ ਨਾਲ ਮੇਰੇ ਜਾ ਕੇ ਇਲਾਜ ਕਰਾਇਆ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ, ਫਿਰ ਪੀਜੀਆਈ ਤੱਕ ਜਾ ਕੇ ਇਲਾਜ ਕਰਾਇਆ, ਪਰ ਨਹੀਂ ਕੋਈ ਉਥੋਂ ਨਹੀਂ ਰਮਾਨ ਆਇਆ। ਫਿਰ ਉਦੋਂ ਬਾਅਦ ਚ ਨਾੜ ਬਲੋਕ ਆ ਗਈ ਆ। ਹੁਣ ਨਾੜ ਦੇ ਵਾਸਤੇ ਵੀ ਰੁਪਈਏ ਛੇ ਸੱਤ ਲੱਖ ਚਾਹੀਦਾ, ਜਿਹੜਾ ਹੁਣ ਜਾ ਕੇ ਦੁਬਾਰਾ ਨਾੜ ਬਲੋਕ ਜਿਹੜੀ ਚਾਲੂ ਹੋ ਜੇ।
ਜ਼ਮੀਨ ਕਿੰਨੀ ਤੁਹਾਡੀ?
ਜ਼ਮੀਨ ਡੇਢ ਕਿੱਲਾ ਸੀ, ਉਹ ਵੀ ਗਹਿਣੇ ਰੱਖ ਕੇ ਤੇ ਉਹਦੇ ਉੱਤੇ ਵੀ ਜਿਹੜਾ ਕਰਜ਼ਾ ਲੈ ਕੇ ਉਹ ਜਿਹੜਾ ਮੈਂ ਲੱਤ ਤੇ ਲਾ ਲਾ ਚੁੱਕਾ ਤਿੰਨ ਸਾਢੇ ਤਿੰਨ ਲੱਖ ਰੁਪਈਆ, ਦੋ ਤਿੰਨ ਲੱਖ ਰੁਪਈਆ ਕਰਜ਼ਾ ਹੈ ਜਿਹੜਾ ਆੜ੍ਹਤ ਦਾ, ਉਹ ਵੀ ਹੁਣ ਬੱਚੇ ਛੋਟੇ ਛੋਟੇ ਆ, ਕੋਈ ਕਮਾਉਣ ਜੋਗਾ ਨਹੀਂ ਕੋਈ ਵੀ ਹੈਗਾ ਸਾਧਨ ਮੇਰੇ ਕੋਲੇ। ਮੈਂ ਤੇ ਆਪ ਤੇ ਇਸੇ ਕਰਕੇ ਹੁਣ ਭੁੱਖੇ ਏਦਾਂ ਕੱਪੜਿਆਂ ਦੇ ਇਹਨਾਂ ਨਾਲ ਹੀ ਗੁਜ਼ਾਰਾ ਕਰ ਰਹੇ ਹਾਂ।
ਜ਼ਮੀਨ ਦੇ ਵਿੱਚ ਹੁਣ ਬੀਜਿਆ ਗਿਆ ਕੁਛ ਕਿ ਨਹੀਂ?
ਜ਼ਮੀਨ ਦੇ ਵਿੱਚ ਕਣਕ ਕਰਾ ਕੇ ਪੈਲੀ ਰੇਤਾ ਪਈ ਕਿ ਕਢਾ ਕੇ ਖੇਤ ਨੂੰ ਉਹ ਕਢਵਾ ਕੇ ਮਸਾਂ ਮੁਸ਼ਕਲ ਕਣਕ ਬੀਜੀ, ਉਹ ਵੀ ਪਾਣੀ ਦਰਿਆ ਦੀ ਸੇਮ ਪੈ ਗਈ, ਉਹ ਵੀ ਅੜ ਗਿਆ।
ਉਹ ਵੀ ਪਾਣੀ ਦੀ ਸੇਮ ਪੈ ਜਾਂਦੀ ਭਾਜੀ।
ਉਹ ਵੀ ਪੈਲੀ ਗਹਿਣੇ ਰੱਖੀ ਹੋਈ, ਉਹ ਤੋਂ ਠੇਕੇ ਤੇ ਲੈ ਕੇ ਵਾਹੁਣ ਡਿਆ ਮੈਂ, ਜਿਹਨੇ ਗਹਿਣੇ ਰੱਖੀ
ਉਹ ਲਾਗੇ ਪੈਲੀ ਜੋ ਰੁੜੀ ਨਾ, ਉਹਦਾ ਕਰਕੇ ਸੇਮ ਪੈ ਜਾਂਦੀ ਭਾਜੀ।
ਸੇਮ ਪੈ ਗਈ, ਉਹਦਾ ਕਰਕੇ ਵਾਹੁਣ ਡੇ ਆ। ਤੇ ਹੁਣ ਉਹ ਵੀ ਕਣਕ ਜਿਹੜੀ ਉਹ ਵੀ ਬੇਕਾਰ ਹਿਸਾਬ ਨਾਲ ਹੋਈ ਹੈ ਜਿਹੜੀ ਵਾ, ਉਹ ਵੀ ਵਿੱਚ ਪਾਣੀ ਪੈ ਗਿਆ, ਉਹ ਵੀ ਦੁਬਾਰਾ ਕੋਈ ਆਸ ਨਹੀਂ ਹੈਗੀ ਇਹਦੇ ਹੋ ਜੂਗੀ ਨਹੀਂ ਹੋ ਜੂਗੀ। ਬਹੁਤ ਜ਼ਿਆਦਾ ਜੀ, ਸੱਪ ਤੇ ਦਿਨੇ ਫਿਰਦੇ ਦਿਨੇ ਫਿਰਦੇ ਆ ਸੱਪ, ਜਿੱਦਾਂ ਦੇ ਵੇਖ ਕਿੱਦਾਂ ਇੱਟਾਂ ਪਈਆਂ, ਇਹਦੇ ਵਿੱਚ ਵੀ ਵੜਦੇ, ਰਾਤ ਨੂੰ ਚੰਨ 'ਚ ਵੜ ਜਾਣ।
ਪਾਣੀ ਦਾ ਕਰਕੇ ਤੁਹਾਨੂੰ ਸਗੋਂ ਬਹੁਤ
ਕਮਰਾ ਹੋਊਗਾ, ਕਮਰੇ 'ਚ ਪਤਾ ਹੋਊਗਾ ਨਹੀਂ ਵੜ ਸਕਦੇ ਇਦਾਂ ਕਮਰੇ ਦੇ ਵਿੱਚ, ਹੁਣ ਜਿੱਦਾਂ ਮਰਜ਼ੀ ਇੱਥੇ ਵੜ ਜਾਣਗੇ। ਹੁਣ ਕੋਈ ਪਤਾ ਥੋੜਾ ਰਾਤ ਸੁੱਤਿਆਂ ਤੇ ਕੀ ਬਣ ਜਾਣਾ। ਕੋਈ ਘਟਨਾ ਆਪਾਂ ਦੇਖਿਆ ਹੀ ਵਾਪਰਦੀਆਂ, ਆਮ ਟੀਵੀਆਂ ਤੇ ਵੇਖ ਲਈਦਾ, ਖਬਰਾਂ ਆਉਂਦੀਆਂ ਛਪਦੀਆਂ, ਬੱਚੇ ਇਦਾਂ ਸੁੱਤਿਆਂ ਤੇ ਲੜ ਗਿਆ ਰਾਤ, ਪਤਾ ਨਹੀਂ ਲੱਗਾ ਕੀ ਹੋ ਗਿਆ। ਹੁਣ ਸਾਡੇ ਨਾਲ ਕੀ ਤਾਂ ਕੀ ਬਣਨਾ, ਇਹਨਾਂ ਵਿੱਚ ਰਹਿ ਰਹੇ ਆ। ਅਸੀਂ ਤੇ ਸਰਕਾਰ ਕੋਲ ਮੰਗ ਕਰਦੇ ਸਾਡੀ ਕੋਈ ਸਾਰ ਲਈ ਜਾਵੇ, ਸਾਨੂੰ ਕੋਈ ਮਾਲੀ ਸਹਾਇਤਾ ਕੀਤੀ, ਸਾਨੂੰ ਘਰ ਬਣਾ ਕੇ ਦਿੱਤਾ ਜਾਵੇ, ਜਾਂ ਸਾਨੂੰ ਕੋਈ ਪਰਿਵਾਰ ਵਾਸਤੇ ਪਾਲਣ ਪੋਸ਼ਣ ਵਾਸਤੇ ਕੋਈ ਸਹਾਇਤਾ ਕੀਤੀ ਜਾਵੇ, ਜਿਹੜਾ ਅਸੀਂ ਆਪਦਾ ਗੁਜ਼ਾਰਾ ਕਰੀਏ।
ਹੁਣ ਘਰ ਬਣਾ।
ਹੁਣ ਮੈਂ ਤੇ ਲੱਤ ਤੋਂ ਕੋਈ ਗੈਰ ਨਹੀਂ। ਇੱਕ ਮੇਰੀ ਗਾਂ ਹੁੰਦੀ ਸੀ, ਉਹ ਵੀ ਪਾਣੀ ਦੀ ਭੇਟ ਚੜ ਗਈ ਆ, ਉਹ ਸੂਣ ਵਾਲੀ ਟੁੱਕੀ, ਸੱਪ ਲੜ ਕੇ ਉਹ ਵੀ ਮਰ ਚੁੱਕੀ ਸੀ।
ਉਹਨੂੰ ਵੀ ਸੱਪ ਲੜ ਗਿਆ।
ਮੇਰਾ ਨਾਮ ਪਰਮਜੀਤ ਸਿੰਘ ਬਾਊਪੁਰ, ਕਿਸਾਨ ਆਗੂ। ਇਸ ਪਰਿਵਾਰ ਦੀ ਹਿਸਟਰੀ ਤੁਹਾਨੂੰ ਕੀ ਕਹੀਏ, ਤੁਸੀਂ ਆਪ ਦੇਖੀ ਹੈ, ਬਹੁਤ ਦੁਖਦਾਈ ਹਿਸਟਰੀ ਹੈ ਇਹਨਾਂ ਦੀ। ਇਹ ਜਿਹੜਾ ਜਿੱਥੇ ਆਪਾਂ ਜਿਹੜੀ ਕੱਖਾਂ ਦੀ ਕੁੱਲੀ ਮੇਰੇ ਪਿੱਛੇ ਤੁਸੀਂ ਦੇਖ ਰਹੇ ਜੇ, ਇਹ ਪ੍ਰਤਾਪ ਸਿੰਘ ਕਿਸ਼ਤੀ ਚਾਲਕ, ਜਿਹਨੂੰ ਮਲਾਹ ਕਹਿ ਦਿੰਦੇ ਆ, ਕਿਸ਼ਤੀ ਚਲਾ ਕੇ ਆਪਣੇ ਬੱਚਿਆਂ ਦਾ ਪਰਿਵਾਰ ਪੇਟ ਪਾਲਦਾ ਸੀ। ਤਾਂ ਇਸੇ ਦੌਰਾਨ ਕੋਈ ਦਰਿਆ ਦੇ ਉੱਤੋਂ ਕੋਈ ਜ਼ਹਿਰੀਲਾ ਸੱਪ ਵਗੈਰਾ ਨੇ ਇਹਦੀ ਲੱਤ ਨੂੰ ਕੱਟ ਲਿਆ ਸੀ। ਉਸ ਤੋਂ ਬਾਅਦ ਇਹਦੀ ਬਹੁਤ ਸਥਿਤੀ ਜਿਹੜੀ ਮਾੜੀ ਹੋ ਗਈ ਸੀ। ਇਹਨੂੰ ਕਾਫੀ ਦੂਰ ਦਰਾਡੇ ਤੱਕ ਜਿਹੜੇ ਪੀਜੀਆਈ ਤੱਕ ਇਹਨੂੰ ਲੈ ਕੇ ਗਏ ਆ, ਤੇ ਉੱਥੇ ਵੀ ਕੋਈ ਇਲਾਜ ਨਹੀਂ ਇਹਨੂੰ ਮਿਲਿਆ। ਫਿਰ ਚੈਰੀਟੇਬਲ ਹਸਪਤਾਲਾਂ ਦੇ ਵਿੱਚ ਇਹਦਾ ਥੋੜਾ ਬਹੁਤ ਇਲਾਜ ਹੋਇਆ ਸੀ, ਪਰ ਡਾਕਟਰਾਂ ਨੇ ਇਹ ਕਹਿ ਦਿੱਤਾ ਕਿ ਜਿਹੜਾ ਬਹੁਤ ਅੱਗੇ ਜਿਹੜਾ ਇਹਦੀ ਲੱਤ ਜਿਹੜੀ ਆ ਉਹ ਰੱਬ ਦੇ ਆਸਰੇ ਹੀ ਆ, ਕੋਈ ਕ੍ਰਿਸ਼ਮਾ ਹੀ ਚਲਾ ਸਕਦਾ ਵਾ, ਪਰ ਕੋਈ ਲੱਗਦਾ ਨਹੀਂ ਆ ਵੀ ਇਹ ਚੱਲੇ। ਹੁਣ ਗੱਲ ਇਹ ਕਰਨ ਵਾਲੀ ਆ ਕਿ ਤੁਸੀਂ ਇਹਦੇ ਹਾਲਾਤ ਦੇਖੇ ਆ, ਘਰ ਵੀ ਇਹਦਾ ਰੁੜ ਗਿਆ ਵਾ ਤੇ ਜਿਹੜੀ ਲੱਤ ਤੋਂ ਆ ਜਿਹੜਾ ਹੈਂਡੀਕੈਪਟ ਹੋ ਚੁੱਕਾ ਵੀਰ ਸਾਡਾ, ਤੇ ਛੋਟੇ ਛੋਟੇ ਬੱਚੇ ਆ, ਤੇ ਜਿਹੜਾ ਇਹਦਾ ਘਰ ਰੁੜਿਆ, ਜ਼ਮੀਨ ਜਿਹੜੀ ਡੇਢ ਕਿੱਲਾ ਸੀ ਉਹ ਗਹਿਣੇ ਪਈ ਹੋਈ ਆ, ਤੇ ਉਸ ਉਸ ਜਿਹੜੀ ਗਹਿਣੇ ਪਈ ਆ ਜ਼ਮੀਨ ਉਹ ਵੀ ਰੇਤਾ ਦਾ ਅੰਬਾਰ ਦੇ ਵਿੱਚ ਲੱਗ ਚੁੱਕੇ ਆ। ਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਕਿ ਇਸ ਵੀਰ ਨੂੰ ਜਿਹੜਾ ਘਰ ਰੁੜੇ ਦਾ ਤੇ ਜਾਂ ਜਿਹੜਾ ਇਹਦਾ ਹੋਰ ਪੈਲੀ ਦਾ ਜਿਹੜਾ ਨੁਕਸਾਨ ਹੋਇਆ, ਰੇਤਾ ਪਈ ਆ, ਉਹਦਾ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਵੀਰ ਜਿਹੜੀ ਆ ਕੱਖਾਂ ਦੀ ਕੁੱਲੀ ਨੂੰ ਛੱਡ ਕੇ ਤੇ ਆਪਣੇ ਜਿਹੜਾ ਘਰ ਥੋੜਾ ਬਾਲਾ ਬਣਾ ਕੇ ਬੱਚਿਆਂ ਦੀ ਜਿਹੜੀ ਪੜ੍ਹਾਈ ਅਤੇ ਆਪਣਾ ਜੀਵਨ ਬਸਰ ਜਿਹੜਾ ਵਧੀਆ ਢੰਗ ਨਾਲ ਕਰ ਸਕੇ।
ਸੁਲਤਾਨਪੁਰ ਤੋਂ ਸਿਮਰਨ ਦੀ ਰਿਪੋਰਟ।